Rajvir Jawanda ਦੀ ਮੌਤ ਦਾ ਸੱਚ ਹੁਣ ਆਉਣ ਵਾਲਾ ਹੈ ਸਾਹਮਣੇ। ਪੁਲਿਸ ਨੇ ਵਾਈਫ ਨਾਲ ਕੀਤੀ ਤਿੱਖੀ ਗੱਲਬਾਤ, ਜਵਾਬ ਸੁਣ ਤੁਸੀਂ ਵੀ ਹੋ ਜਾਓਗੇ ਹੈਰਾਨ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Bol Punjab ਉੱਤੇ, ਜਿੱਥੇ ਖਬਰਾਂ ਸਿਰਫ ਆਉਂਦੀਆਂ ਨਹੀਂ, ਦਿਲਾਂ ਨੂੰ ਹਿਲਾ ਦਿੰਦੀਆਂ ਨੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਖਬਰ ਦੀ ਜਿਸ ਨੇ ਫਿਰ ਤੋਂ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਹੈ। ਰਾਜਵੀਰ ਜਵੰਦਾ ਉਹ ਨਾਂ ਜੋ ਸਿਰਫ ਗਾਇਕ ਨਹੀਂ ਸੀ, ਸਗੋਂ ਪੰਜਾਬ ਦੀ ਆਵਾਜ਼ ਸੀ। ਪਰ ਹੁਣ ਉਹਦੇ ਕੇਸ ਵਿੱਚ ਇੱਕ ਵੱਡਾ ਮੋੜ ਆ ਗਿਆ ਹੈ। ਸੂਤਰਾਂ ਦੇ ਮੁਤਾਬਿਕ ਪੁਲਿਸ ਨੇ ਰਾਜਵੀਰ ਜਵੰਦਾ ਦੀ ਵਾਈਫ ਅਸ਼ਵਿੰਦਰ ਕੌਰ ਨਾਲ ਕੀਤੀ ਤਿੱਖੀ ਗੱਲਬਾਤ। ਜੀ ਹਾਂ ਦੋਸਤੋ, ਦੋ ਘੰਟੇ ਤੱਕ ਪੁਲਿਸ ਨੇ ਕੀਤੇ ਉਹ ਸਵਾਲ ਜਿਨ੍ਹਾਂ ਦੇ ਜਵਾਬ ਸੁਣ ਕੇ ਮੌਜੂਦਾ ਅਧਿਕਾਰੀ ਵੀ ਰਹਿ ਗਏ ਚੁੱਪ। ਪਹਿਲਾ ਸਵਾਲ, ਰਾਜਵੀਰ ਦੇ ਆਖਰੀ ਦਿਨ ਉਹਦੀ ਮਨੋਦਸ਼ਾ ਕਿਹੋ ਜਿਹੀ ਸੀ? ਕੀ ਉਹ ਤਣਾਅ ਵਿੱਚ ਸੀ ਜਾਂ ਉਹ ਡਰਿਆ ਹੋਇਆ ਸੀ? ਦੂਜਾ ਸਵਾਲ, ਉਹ ਆਖਰੀ ਵਾਰ ਕਿਸ ਨਾਲ ਫੋਨ ਤੇ ਗੱਲ ਕਰ ਰਿਹਾ ਸੀ? ਪੁਲਿਸ ਕੋਲ ਉਹਦੀ ਕਾਲ ਡਿਟੇਲ ਆ ਚੁੱਕੀ ਹੈ ਤੇ ਕੁਝ ਕੁ ਐਸੇ ਨੰਬਰ ਸਾਹਮਣੇ ਆਏ ਹਨ ਜਿਨ੍ਹਾਂ ਪਿੱਛੇ ਛੁਪਿਆ ਹੋ ਸਕਦਾ ਹੈ ਰਾਜਵੀਰ ਦੀ ਮੌਤ ਦਾ ਅਸਲੀ ਰਾਜ। ਤੀਜਾ ਸਵਾਲ, ਕੀ ਰਾਜਵੀਰ ਨੇ ਕਦੇ ਘਰ ਵਿੱਚ ਕਿਸੇ ਦਾ ਨਾਂ ਲੈ ਕੇ ਕਿਹਾ ਸੀ ਕਿ ਮੈਨੂੰ ਇਸ ਤੋਂ ਖਤਰਾ ਹੈ? ਅਸ਼ਵਿੰਦਰ ਕੌਰ ਨੇ ਜਵਾਬ ਦਿੱਤਾ, ਰਾਜਵੀਰ ਹਾਲ ਹੀ ਵਿੱਚ ਬਹੁਤ ਚੁੱਪਚਾਪ ਰਹਿਣ ਲੱਗਾ ਸੀ, ਰਾਤ ਨੂੰ ਇਕੱਲਾ ਬੈਠਦਾ ਸੀ। ਮੈਂ ਪੁੱਛਦੀ ਸੀ ਕੀ ਹੋਇਆ ਤਾਂ ਉਹ ਹੱਸ ਕੇ ਟਾਲ ਦਿੰਦਾ ਸੀ। ਚੌਥਾ ਸਵਾਲ, ਰਾਜਵੀਰ ਦੇ ਘਰ ਵਿੱਚ ਆਖਰੀ ਵਾਰ ਕੌਣ ਆਇਆ ਸੀ? ਸੀਸੀਟੀਵੀ ਨੇ ਇਹ ਮਾਮਲਾ ਹੋਰ ਵੀ ਗੰਭੀਰ ਬਣਾ ਦਿੱਤਾ ਹੈ। ਦੋਸਤੋ, ਇਹ ਸਿਰਫ ਪੁੱਛਤਾਛ ਨਹੀਂ, ਇਹ ਇੱਕ ਸ਼ੁਰੂਆਤ ਹੈ ਇੱਕ ਵੱਡੇ ਖੁਲਾਸੇ ਦੀ। ਸੂਤਰਾਂ ਅਨੁਸਾਰ ਰਾਜਵੀਰ ਦੇ ਫੋਨ ਤੋਂ ਆਖਰੀ ਵਾਰ ਇੱਕ ਅਣਜਾਣ ਨੰਬਰ ਤੋਂ ਕਾਲ ਆਈ ਸੀ। ਹੁਣ ਇਹ ਕਾਲ ਬਣੀ ਹੈ ਪੁਲਿਸ ਜਾਂਚ ਦਾ ਸਭ ਤੋਂ ਵੱਡਾ ਕੇਂਦਰ। ਅਸ਼ਵਿੰਦਰ ਕੌਰ ਨੇ ਕਿਹਾ, ਮੈਂ ਚਾਹੁੰਦੀ ਹਾਂ ਸੱਚ ਸਾਰਿਆਂ ਦੇ ਸਾਹਮਣੇ ਆਵੇ, ਮੇਰੇ ਪਤੀ ਨੂੰ ਇਨਸਾਫ ਮਿਲੇ। ਉਹਦੀ ਆਵਾਜ਼ ਵਿੱਚ ਦਰਦ ਸੀ। ਹੁਣ ਪੁਲਿਸ ਨੇ ਐਲਾਨ ਕੀਤਾ ਹੈ, ਅਗਲੇ ਦਿਨਾਂ ਵਿੱਚ ਰਾਜਵੀਰ ਦੇ ਨੇੜਲੇ ਦੋਸਤਾਂ ਅਤੇ ਸਾਥੀਆਂ ਨਾਲ ਪੁੱਛਤਾਛ ਕੀਤੀ ਜਾਵੇਗੀ। ਕਈ ਲੋਕਾਂ ਦਾ ਕਹਿਣਾ ਹੈ ਇਹ ਮਾਮਲਾ ਸਿਰਫ ਇੱਕ ਹਾਦਸਾ ਨਹੀਂ, ਇਹਦੇ ਪਿੱਛੇ ਹੋ ਸਕਦੀ ਹੈ ਕੋਈ ਗਹਿਰੀ ਸਾਜ਼ਿਸ਼। ਪਰ ਸਵਾਲ ਇਹ ਹੈ ਕਿ ਪੁਲਿਸ ਰਾਜਵੀਰ ਦੇ ਸੱਚੇ ਕਾਤਲਾਂ ਤੱਕ ਪਹੁੰਚ ਪਾਵੇਗੀ ਜਾਂ ਇਹ ਮਾਮਲਾ ਹੋਰ ਵੀ ਗੰਭੀਰ ਬਣ ਜਾਵੇਗਾ। ਦੋਸਤੋ, ਸੱਚ ਕਿੰਨਾ ਵੀ ਦੱਬਿਆ ਹੋਵੇ, ਕਦੇ ਨਾ ਕਦੇ ਸਾਹਮਣੇ ਆਉਂਦਾ ਹੀ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਰਾਜਵੀਰ ਜਵੰਦਾ ਨੂੰ ਜਲਦੀ ਇਨਸਾਫ ਮਿਲੇ। ਕਮੈਂਟ ਕਰਕੇ ਦੱਸੋ, ਤੁਹਾਡੇ ਮੁਤਾਬਿਕ ਰਾਜਵੀਰ ਦੇ ਕੇਸ ਵਿੱਚ ਸਭ ਤੋਂ ਵੱਡਾ ਦੋਸ਼ੀ ਕੌਣ ਹੋ ਸਕਦਾ ਹੈ? ਤੁਹਾਡਾ ਇੱਕ ਕਮੈਂਟ ਸੱਚ ਦੀ ਆਵਾਜ਼ ਬਣ ਸਕਦਾ ਹੈ। ਹੋਰ ਅਪਡੇਟ ਲਈ ਜੁੜੇ ਰਹੋ Bol Punjab ਨਾਲ, ਜਿੱਥੇ ਖਬਰ ਨਹੀਂ, ਸੱਚ ਬੋਲਿਆ ਜਾਂਦਾ ਹੈ। ਧੰਨਵਾਦ।